ਹੈਲੋ ਫਰੈਂਡਸ, ਸੋਹਣੀਆਂ ਸੋਹਣੀਆਂ ਚੀਜ਼ਾਂ ਸਿੱਖਣ ਲਈ ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਇਹ ਦੇਖੋ, ਇੱਕ ਸੋਹਣੀ ਜਿਹੀ ਕੋਟੀ ਬਣਾਈ, ਇਹ ਮਫਰਲ ਬਣਾਇਆ, ਇਹਦੇ ਤੇ ਕਰੋਸ਼ੀਏ ਦੇ ਨਾਲ ਉਹਦਾ ਬਾਰਡਰ ਬਣਾਇਆ, ਜਿਹੜਾ ਕਿ ਕਰੋਸ਼ੀਏ ਦੇ ਟਿਊਟੋਰੀਅਲ ਮੈਂ ਸ਼ੁਰੂ ਕਰਨ ਜਾ ਰਹੀ ਹਾਂ। ਇਹ ਦੇਖੋ, ਇਹ ਹੈ ਜੈਂਟਸ ਸਵੈਟਰ, ਜਿਹੜਾ ਇੱਕੋ ਹੀ ਕੁੰਡੇ ਤੇ ਇਹ ਨਾਲ ਚੇਂਜ ਕਰਕੇ ਹੀ ਬਣ ਜਾਂਦਾ ਹੈ। ਬਹੁਤ ਸੋਹਣਾ ਲੱਗਦਾ ਹੈ। ਜੈਂਟਸ ਸਵੈਟਰ, ਲੇਡੀ ਸਵੈਟਰ, ਬੱਚਿਆਂ ਦੇ ਸਵੈਟਰ ਕਿਤੇ ਵੀ ਤੁਸੀਂ ਪਾ ਸਕਦੇ ਆ। ਅੱਜ ਜਿਹੜਾ ਅਸੀਂ ਸਿੱਖਾਂਗੇ, ਉਹ ਸਿੱਖਾਂਗੇ ਕਿ ਅਸੀਂ ਬੁਣਤੀ, ਉਹ ਬੁਣਤੀ ਤਿੰਨ ਕੁੰਡਿਆਂ ਦੇ ਨਾਲ ਪੈਂਦੀ ਹੈ। ਉਹਦੇ ਲਈ ਸਾਨੂੰ ਕੀ ਕਰਨਾ ਹੈ, ਅਸੀਂ ਥੋੜ੍ਹਾ ਜਿਹਾ ਬਾਰਡਰ ਬੁਣ ਲੈਣਾ ਔਰ ਉਹਦੇ ਵਿੱਚ ਅਸੀਂ ਸਟਾਰਟ ਕਰਦੇ ਹਾਂ। ਪਹਿਲਾ ਕੁੰਡਾ ਜਿਹੜਾ ਆ ਉਹ ਅਸੀਂ ਖਾਲੀ ਚੱਕ ਕੇ ਦੂਸਰਾ ਕੁੰਡਾ ਸਿੱਧਾ ਬੁਣਿਆ ਔਰ ਆਹ ਦੇਖੋ, ਉਹਨੂੰ ਦੂਸਰੇ ਪਾਸਿਓਂ, ਪਿਛਲੇ ਪਾਸਿਓਂ ਦੂਸਰੇ ਕੁੰਡੇ ਨਾਲ ਅਟੈਚ ਕਰ ਲੈਣਾ। ਇਹ ਦੇਖੋ, ਦੂਸਰੇ ਕੁੰਡੇ ਦੇ ਨਾਲ ਉਹਨੂੰ ਬੁਣਨਾ। ਪਹਿਲਾਂ ਸਿੰਗਲ ਬੁਣਿਆ, ਫਿਰ ਦੂਸਰੇ ਕੁੰਡੇ ਨਾਲ ਬੁਣਿਆ। ਹੁਣ ਅਸੀਂ ਫਿਰ ਉੱਥੇ ਹੀ ਲੈ ਕੇ ਦੋਨੋਂ ਕੁੰਡੇ ਔਰ ਤੀਸਰਾ ਕੁੰਡਾ, ਪਿਛਲਾ ਕੁੰਡਾ ਜਿਹੜਾ ਆ, ਤੀਸਰਾ ਕੁੰਡਾ, ਇਹ ਤਿੰਨ ਕੁੰਡੇ ਜਿਹੜੇ ਅਸੀਂ, ਇਹ ਦੇਖੋ, ਇਹ ਸਿੱਧੇ ਬੁਣਨੇ ਆ। ਪਹਿਲਾ ਕੁੰਡਾ, ਫਿਰ ਪਹਿਲੇ ਦੇ ਨਾਲ ਦੂਸਰਾ, ਫਿਰ ਪਹਿਲੇ ਦੂਸਰੇ ਦੇ ਨਾਲ ਤੀਸਰਾ ਕੁੰਡਾ ਅਸੀਂ ਇਹ ਬੁਣਨਾ ਹੈ। ਸਿੱਧਾ ਹੀ ਬੁਣਨਾ, ਸਿੱਧਾ ਹੀ, ਔਰ ਉਹਨੂੰ ਉਤਾਰ ਦੇਣਾ। ਫਿਰ ਦੇਖਦੇ ਹਾਂ, ਇਹ ਦੇਖੋ, ਇਹ ਕੁੰਡਾ ਬੁਣਿਆ ਅਸੀਂ ਸਿੱਧਾ, ਫਿਰ ਅਸੀਂ ਇਹਨੂੰ ਦੋ ਦੇ ਦੂਸਰੇ ਨਾਲ ਮਿਲਾ ਕੇ ਬੁਣਿਆ। ਇਹ ਪਿੱਛੋਂ ਦੀ ਜਾਏਗਾ ਤਾਂ ਕਈ ਵਾਰੀ ਥੋੜ੍ਹਾ ਜਿਹਾ ਟਾਈਟ ਹੋ ਜਾਂਦਾ। ਇਹ ਦੇਖੋ, ਪਿੱਛੋਂ ਆ ਗਿਆ ਸਾਡਾ, ਦੋ ਕੁੰਡੇ ਹੋ ਗਏ, ਇਹ ਦੋਨਾਂ ਨੂੰ ਅਸੀਂ ਸਿੱਧਾ ਬੁਣ ਲਿਆ। ਹੁਣ ਅਸੀਂ ਫੇਰ ਉਸੇ ਜਗ੍ਹਾ ਤੇ ਦੋ ਕੁੰਡੇ, ਇਹ ਸਾਡਾ ਆ ਗਿਆ ਪਿੱਛੋਂ ਤੀਸਰਾ ਕੁੰਡਾ। ਇਹ ਤੀਸਰੇ ਕੁੰਡੇ ਨੂੰ ਅਸੀਂ ਫੇਰ ਸਿੱਧਾ ਬੁਣ ਲੈਣਾ। ਮਤਲਬ ਕਿ ਅਸੀਂ ਤਿੰਨੋਂ ਕੁੰਡੇ ਬੁਣਨੇ ਆ, ਪਰ ਇੱਕ ਇੱਕ ਦੇ ਨਾਲ ਅਟੈਚ ਕਰਕੇ ਉਹਨਾਂ ਨੂੰ ਅਸੀਂ ਇਹ ਬੁਣਨਾ ਆ। ਇਹ ਦੇਖੋ, ਇਹ ਆ ਗਿਆ ਸਾਡਾ, ਇਹ ਸਾਡਾ ਬਣਿਆ। ਅਸੀਂ ਇਹਨੂੰ ਹਰ ਹਰ ਕੁੰਡੇ ਦੇ ਨਾਲ, ਮਤਲਬ ਹਰ ਜਿਹੜੇ ਤਿੰਨ ਕੁੰਡੇ ਆ ਉਹਨਾਂ ਨਾਲ ਅਸੀਂ ਇੱਦਾਂ ਹੀ ਬੁਣਨਾ, ਸਿੱਧਾ ਪਲੇਨ ਨਹੀਂ ਬੁਣਨਾ। ਇਹ ਦੇਖੋ, ਪਹਿਲਾ ਕੁੰਡਾ ਲਿਆ, ਇਹਨੂੰ ਅਸੀਂ ਦੂਸਰੇ ਦੇ ਨਾਲ ਅਟੈਚ ਕਰ ਲਿਆ, ਦੂਸਰੇ ਦੇ ਪਿੱਛੋਂ ਪਿੱਛੋਂ ਲੈ ਕੇ ਉਹਨੂੰ ਅਸੀਂ ਸਿੱਧਾ ਬੁਣ ਲਿਆ। ਬਹੁਤ ਸੌਖਾ ਆ। ਫਿਰ ਅਸੀਂ ਇੱਕ ਵਾਰੀ ਫੇਰ ਅਸੀਂ ਲਿਆ, ਇਹ ਦੇਖੋ, ਇਹ ਤੀਸਰਾ ਕੁੰਡਾ ਆ ਗਿਆ, ਇਹ ਤੀਸਰਾ ਕੁੰਡਾ ਸਾਡਾ ਬੁਣ ਲਿਆ ਸੀ। ਫਿਰ ਅਸੀਂ ਉਹਨੂੰ ਤਿੰਨਾਂ ਨੂੰ ਉਤਾਰ, ਤਿੰਨਾਂ ਨੂੰ ਇਕੱਠਾ ਹੀ ਉਤਾਰ ਦੇਣਾ। ਫਿਰ ਅਸੀਂ ਲਿਆ ਇੱਕ, ਇਹਦੇ ਨਾਲ ਸਾਡਾ ਆ ਗਿਆ ਦੋ, ਇਹਦੇ ਨਾਲ ਹੀ ਸਾਡਾ ਆ ਗਿਆ ਤੀਸਰਾ ਕੁੰਡਾ। ਬਹੁਤ ਸੌਖਾ, ਬਸ ਇਹਦੇ ਨਾਲ ਹੀ ਸਾਡਾ ਇਹ ਡਿਜ਼ਾਈਨ ਬਣਦਾ ਜਾਣਾ।
ਦੋ, ਇਹਦੇ ਨਾਲ ਹੀ ਫਿਰ ਸਾਡਾ ਆਏਗਾ ਤੀਸਰਾ ਕੁੰਡਾ। ਇਹ ਆ ਗਿਆ ਸਾਡਾ ਤੀਸਰਾ ਕੁੰਡਾ। ਇਸ ਤਰੀਕੇ ਨਾਲ ਸਾਡੇ ਸਾਰੇ ਜਿਹੜੇ ਤਿੰਨ ਤਿੰਨ ਕੁੰਡੇ ਆ ਉਹ ਬਣਦੇ ਜਾਣੇ ਆ। ਇਹ ਦੇਖੋ, ਇਹ ਸਾਰੀ ਸਿਲਾਈ ਅਸੀਂ ਇਸ ਤਰ੍ਹਾਂ ਪਾ ਲਈ ਔਰ ਅਸੀਂ ਫਿਰ ਲਾਸਟ ਕੁੰਡਾ ਜਿਹੜਾ ਆ ਉਹਨੂੰ ਅਸੀਂ ਸਿੱਧਾ ਬੁਣ ਲਿਆ। ਹੁਣ ਅਸੀਂ ਜਾ ਰਹੇ ਹਾਂ ਦੂਸਰੀ ਸਿਲਾਈ, ਮਤਲਬ ਕਿ ਉਲਟੇ ਪਾਸੇ ਜਿਹੜੀ ਸਿਲਾਈ ਹੈ, ਰੋਂਗ ਸਾਈਡ ਜਿਹਨੂੰ ਅਸੀਂ ਕਹਿੰਦੇ ਆ, ਇਹ ਅਸੀਂ ਸਾਰੀ ਪੁੱਠੀ ਪਾਣੀ ਹੈ। ਪੁੱਠੀ ਸਿਲਾਈ ਸਾਰੀ ਪੁੱਠੀ ਪਾਣੀ ਹੈ, ਮਤਲਬ ਜਿਹੜੀ ਬੁਣਤੀ ਪੈਣੀ ਉਹ ਸਾਡੀ ਸਿਰਫ ਸਿੱਧੀ ਸਿਲਾਈ 'ਚ ਹੀ ਪੈਣੀ। ਹਰ ਵਾਰ ਸਿੱਧੀ ਸਿਲਾਈ 'ਚ ਅਸੀਂ ਬੁਣਤੀ ਪਾ ਕੇ ਅੱਗੇ ਜਾਣਾ, ਬਸ। ਈਜ਼ੀ, ਬਹੁਤ ਈਜ਼ੀ, ਸਿੱਧਾ ਪੁੱਠਾ ਬੁਣਦੇ, ਉਹੀ ਜਿਹੜਾ ਮੇਰਾ ਡਾਇਲੋਗ ਹੁੰਦਾ ਹੀ ਹੈ ਕਿ ਸਿੱਧਾ ਪੁੱਠਾ ਬੁਣਦੇ ਹੀ ਅਸੀਂ ਡਿਜ਼ਾਈਨ ਪਾ ਲੈਣਾ। ਇਹ ਅਸੀਂ ਇਸ ਤਰੀਕੇ ਨਾਲ ਪੁੱਠਾ ਬੁਣਦੇ ਜਾਣਾ, ਸਾਰਾ ਪੁੱਠਾ ਬੁਣ ਦੇਣਾ। ਦੂਸਰੀ, ਇਹ ਸਾਡੀ ਦੂਸਰੀ ਸਿਲਾਈ ਹੈ। ਦੂਸਰੀ ਸਿਲਾਈ ਮਤਲਬ ਇੱਕ ਪੁੱਠੀ ਸਿਲਾਈ ਹੈ। ਸਿੱਧੇ ਤੇ ਅਸੀਂ ਡਿਜ਼ਾਈਨ ਪਾਇਆ ਔਰ ਇਹ ਪੁੱਠੀ ਸਿਲਾਈ ਹੈ। ਪੁੱਠੀ ਸਿਲਾਈ ਸਾਰੀ ਪੁੱਠੀ, ਇਹ ਪਾ ਕੇ ਹੀ ਅਸੀਂ ਇਹ ਡਿਜ਼ਾਈਨ ਜਿਹੜਾ ਆ ਇਹ ਪੂਰਾ ਕਰ ਲੈਣਾ। ਜਦੋਂ ਅਸੀਂ ਵਾਪਸ ਸਿੱਧੀ ਸਿਲਾਈ 'ਚ ਜਾਵਾਂਗੇ, ਇਹ ਦੇਖੋ ਪੁੱਠਾ ਸਾਰਾ ਪੁੱਠਾ ਪਾ ਦੇਣਾ। ਜਦੋਂ ਵਾਪਸ ਸਿੱਧੀ ਸਿਲਾਈ 'ਚ ਜਾਣਾ ਅਸੀਂ, ਉੱਥੇ ਫੇਰ ਅਸੀਂ ਇਹੀ ਸੇਮ ਪ੍ਰੋਸੀਜਰ ਜਿਹੜਾ ਆ ਉਹ ਰਿਪੀਟ ਕਰ ਦੇਣਾ। ਆਹ ਦੇਖੋ, ਇਹ ਦੁਬਾਰਾ ਫੇਰ ਉੱਦਾਂ ਹੀ ਬੁਣ ਲੈਣਾ। ਆਹ ਇੱਕ ਸਿੱਧਾ ਆ ਗਿਆ ਸਾਡਾ। ਇਹ ਅਸੀਂ ਥੋੜ੍ਹੀ ਸਿਲਾਈ ਨੂੰ ਘੁਮਾ ਕੇ ਫਿਰ ਦੋ ਦੋ ਸਿੱਧੇ ਆ ਗਏ, ਦੂਸਰੇ ਦੇ ਵਿੱਚ ਆ ਗਿਆ। ਫਿਰ ਇਸੇ ਤਰੀਕੇ ਦੇ ਨਾਲ ਅਸੀਂ ਉਸੇ ਵਿੱਚ ਕਰਕੇ, ਉਸੇ ਕੁੰਡਿਆਂ ਦੇ ਵਿੱਚ ਕਰ ਪਾ ਕੇ ਤੀਸਰਾ ਕੁੰਡਾ, ਇਹ ਦੇਖੋ ਇਹ ਤਿੰਨ ਕੁੰਡੇ ਆ ਗਏ ਸਾਡੇ, ਤਿੰਨਾਂ ਨੂੰ ਅਸੀਂ ਸਿੱਧਾ ਬੁਣ ਲਿਆ। ਤੀਸਰਾ ਕਈ ਵਾਰੀ ਥੋੜ੍ਹਾ ਜਿਹਾ ਟਾਈਟ ਹੋ ਜਾਂਦਾ, ਉਹਨੂੰ ਤੁਸੀਂ ਅੱਗੇ ਅਗਲੀ ਸਾਈਡ ਨੂੰ ਕਰਕੇ ਥੋੜ੍ਹਾ ਐਡਜਸਟ ਕਰ ਸਕਦੇ। ਇਹ ਦੇਖੋ ਦੋ ਦੋ ਤਾਂ ਬੜੀ ਈਜ਼ੀਲੀ ਆ ਜਾਂਦੇ, ਤੀਸਰੇ 'ਚ ਥੋੜ੍ਹਾ ਜਿਹਾ ਟਾਈਟ ਆ ਜਾਂਦਾ। ਇਹ ਆ ਗਿਆ ਸਾਡਾ ਤੀਸਰਾ ਕੁੰਡਾ। ਇਸ ਤਰੀਕੇ ਨਾਲ ਅਸੀਂ ਇਹ ਜਿਹੜਾ ਸਾਰਾ ਡਿਜ਼ਾਈਨ ਆ ਇਹਨੂੰ ਪੂਰਾ ਕਰਨਾ। ਫਰੈਂਡਸ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਸੀਂ ਕਿਸ ਤਰੀਕੇ ਨਾਲ ਕਰਦੇ ਆ, ਬਣਾਉਂਦੇ ਆ, ਕਿੱਦਾਂ ਤੁਹਾਨੂੰ ਕਿੱਦਾਂ ਲੱਗ ਰਿਹਾ, ਕਿੱਦਾਂ ਠੀਕ ਲੱਗ ਰਿਹਾ, ਕੀ ਲੱਗ ਰਿਹਾ। ਇਹ ਦੇਖੋ, ਇਹ ਸਾਡਾ ਬਣਦੇ ਗਏ, ਬਣਦੇ ਜਾ ਰਹੇ ਆ।
ਕਰੋਸ਼ੀਆ ਵੀ ਸਿੱਖਾਂਗੇ। ਔਰ ਮੇਨ ਜਿਹੜੀ ਚੀਜ਼ ਮੈਂ ਤੁਹਾਨੂੰ ਸਿਖਾਉਣਾ ਚਾਹੁੰਦੀ ਹਾਂ, ਉਹ ਥੋੜ੍ਹਾ ਜਿਹਾ ਮੌਸਮ, ਮਤਲਬ ਮੌਸਮ ਇਨ ਦੀ ਸੈਂਸ ਕਿ ਗਰਮੀਆਂ 'ਚ ਆਪਾਂ ਬੁਣਤੀਆਂ ਨੂੰ ਥੋੜ੍ਹਾ ਕੱਟ ਕਰਕੇ ਫਿਰ ਅਸੀਂ ਸ਼ਟਲ ਦਾ ਸਿੱਖਾਂਗੇ, ਅਸੀਂ ਲੇਸ ਬਣਾਉਣੀ ਸਿੱਖਾਂਗੇ, ਅਸੀਂ ਲੇਸ ਲਗਾ ਸਕਦੇ ਹਾਂ। ਇਹ ਦੇਖੋ, ਇਹ ਸਾਡਾ ਡਿਜ਼ਾਈਨ ਬਣ ਗਿਆ। ਇਹ ਬਣ ਕੇ ਦੇਖੋ ਇੱਦਾਂ ਰੈਡੀ ਹੋ ਗਿਆ। ਇਹ ਕਿਸੇ ਵੀ ਕਲਰ ਤੇ ਬਹੁਤ ਸੋਹਣਾ ਲੱਗਦਾ ਆ। ਕੋਈ ਮੈਂ ਡਾਰਕ ਤੇ ਵੀ ਪਾ ਕੇ ਦੇਖਿਆ ਸੀ, ਡਾਰਕ ਤੇ ਵੀ ਸੋਹਣਾ ਲੱਗਦਾ। ਤਿੰਨ ਤਿੰਨ ਦਾ ਹੀ ਆਣਾ ਇਹ, ਇਹ ਤਿੰਨ ਤਿੰਨ ਕੁੰਡੇ, ਤਿੰਨ ਕੁੰਡਿਆਂ ਦਾ ਹੀ ਇਹ ਮੈਚ ਬਣਦਾ ਜਾਣਾ। ਤਿੰਨ ਕੁੰਡਿਆਂ ਦੇ ਨਾਲ ਇਹ ਸਾਰਾ ਕੰਪਲੀਟ ਹੁੰਦਾ ਜਾਣਾ। ਇਹ ਲਸਰ ਟਾਈਪ ਹੀ ਜਾਂਦਾ, ਉੱਪਰ ਨੂੰ ਜਾਂਦਾ ਹੈ, ਸੋਹਣਾ ਲੱਗਦਾ ਹੈ। ਇਹ ਤੁਸੀਂ ਥੋੜ੍ਹਾ ਥੋੜ੍ਹੀ ਦੂਰ ਬਾਅਦ ਵੀ ਥੋੜ੍ਹਾ ਵਿੱਚ ਪਲੇਨ ਬਣਾ ਕੇ ਫਿਰ ਵੀ ਤੁਸੀਂ ਬਣਾ ਸਕਦੇ ਆ, ਉਹਦੇ 'ਚ ਵੀ ਇਹ ਸੋਹਣਾ ਲੱਗਦਾ ਆ। ਦੇਖੋ ਇੱਧਰ ਡਿਜ਼ਾਈਨ ਬਣਿਆ, ਇਹ ਚੀਜ਼ ਇਹ ਸਕਾਈ ਬਲੂ ਕਲਰ ਤੇ ਮੈਂ ਬਣਾਇਆ। ਇਹ ਥੋੜ੍ਹੀਆਂ ਬਰੀਕ ਸਲਾਈਆਂ ਸੀ, ਬਰੀਕ ਸਲਾਈਆਂ ਤੇ ਥੋੜ੍ਹਾ ਜਿਹਾ ਇੱਦਾਂ ਆਇਆ। ਉਹ ਥੋੜ੍ਹੀਆਂ ਮੋਟੀਆਂ ਸਲਾਈਆਂ ਸੀ, ਮੋਟੀ ਉੱਨ, ਔਰ ਇਹ ਬਰੀਕ ਸਲਾਈਆਂ ਥੋੜ੍ਹੀਆਂ, ਬਰੀਕ ਨਹੀਂ, ਮਤਲਬ ਦਸ ਨੰਬਰ ਦੀ ਸਿਲਾਈ ਤੇ ਮੈਂ ਇਹਨੂੰ ਬਣਾਇਆ। ਪਿੱਛੋਂ ਵੀ ਦੇਖੋ ਪੂਰਾ ਸਾਫ ਸੁਥਰਾ, ਨੀਟ ਐਂਡ ਕਲੀਨ ਲੱਗਦਾ ਪਿਆ ਪੂਰਾ, ਇਹ ਸਹੀ ਆਂਦਾ ਆ ਸਾਰਾ। ਸੋ ਫਰੈਂਡਸ, ਸਿੱਖੋ, ਚੈਨਲ ਨੂੰ ਸਬਸਕ੍ਰਾਈਬ ਕਰੋ। Thank you so much for watching.